Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਜਿਵੇਂ ਸਾਰਿਆਂ ਨੂੰ ਪਤਾ ਹੈ, ਜੂਨ ਮਹੀਨੇ ਦੀਆਂ ਛੁੱਟੀਆਂ ਗਰਮੀਆਂ ਦੀਆਂ ਸ਼ੁਰੂ ਹੋ ਗਈਆਂ ਆ, ਤੇ ਉਹਦੇ ਤਹਿਤ ਹੀ ਆ ਆਪਣੇ ਛੋਟੇ ਛੋਟੇ ਬੱਚੇ ਆ ਗਲੀ ਦੇ, ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ। ਤੇ ਮਹਾਰਾਜ ਨੇ ਕਿਰਪਾ ਕੀਤੀ ਆ ਜੀ, ਬਹੁਤ ਪਿਆਰੇ ਬੱਚੇ ਆ, ਆਖੇ ਲੱਗਦੇ ਆ, ਪਿਆਰ ਕਰਦੇ ਆ। ਤੇ ਹੋਰ ਮੈਂ ਇਹਨਾਂ ਬਾਰੇ ਕੀ ਕਹਾਂ, ਸਿਫਤਾਂ ਹੀ ਆ। ਚਲੋ ਜਿੱਥੇ ਹੁੰਦੇ ਗਲਤ ਆਪਾਂ ਰੋਕ ਵੀ ਲਈਦਾ ਆ। ਤੇ ਜੂਨ ਮਹੀਨੇ ਦੀਆਂ ਛੁੱਟੀਆਂ ਹੋਈਆਂ ਆ, ਇਸ ਲਈ ਇਹਨਾਂ ਨੂੰ ਗੁਰਮਤਿ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ। ਇਹ ਸਾਰਿਆਂ ਦੇ ਮਾਪੇ ਆਪਣੇ ਭੈਣ ਭਰਾ ਆ ਸਾਰੇ, ਤੇ ਉਹਨਾਂ ਨੇ ਕਿਹਾ ਕਿ ਇਹ ਖੇਲਦੇ ਆ, ਟੀਵੀ ਜ਼ਿਆਦਾ ਦੇਖਦੇ, ਇਹਨਾਂ ਨੂੰ ਕਿਸੇ ਹੋਰ ਪਾਸੇ ਲਾਓ। ਤੇ ਗੁਰੂ ਸਾਹਿਬ ਨੇ ਕੀਤੀ ਕਿਰਪਾ, ਇਹਨਾਂ ਨੂੰ ਗੁਰੂ ਸਾਹਿਬਾਨ ਦੇ ਨਾਮ, ਪੰਜਾਂ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਉਸ ਤੋਂ ਬਾਅਦ ਗੁਰਬਾਣੀ ਨਾਲ ਜੋੜਨ ਦੀ ਕੋਸ਼ਿਸ਼ ਮਹਾਰਾਜ ਨੇ ਮੱਤ ਬਖਸ਼ੀ ਆ ਜੀ। ਤੋ ਉਹ ਇਹਨਾਂ ਦੇ ਟੈਸਟ ਵਗੈਰਾ ਵੀ ਲਵਾਂਗੇ, ਕੁਐਸਚਨ ਆਨਸਰ ਸਾਰਾ ਇਹਨਾਂ ਨੂੰ ਸ਼ੁਰੂਆਤ ਕਰਨ ਲੱਗੇ ਹਾਂ ਜੀ ਅੱਜ। ਇਹਨਾਂ ਦਾ ਵੀ ਕਰਦੇ ਆ ਗੱਲਬਾਤ ਆਪਾਂ। ਸੋ ਇਹ ਛੋਟੇ ਛੋਟੇ ਬੱਚੇ ਆਪਣੇ ਕੋਲ ਆਏ ਆ ਜੀ, ਇਹਨਾਂ ਦਾ ਨਾਮ ਵੀ ਪੁੱਛਦੇ ਆ, ਉਮਰ ਪੁੱਛਦੇ ਆ, ਕਿੰਨਵੀਂ ਚ ਪੜ੍ਹਦੇ ਆ, ਉਹ ਵੀ ਪੁੱਛਦੇ। ਕਿੱਦਾਂ ਦੇ ਆਣੇ? ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਹਾਂਜੀ, ਆਪਣਾ ਨਾਮ ਭੈਣ ਜੀ?
ਮੇਰਾ ਨਾਮ ਹਰਲੀਨ, ਮੈਂ ਸੱਤਵੀਂ।
ਹਰਲੀਨ ਕੌਰ ਹੈ ਨਾ?
ਹਾਂਜੀ।
ਤੇ ਪੂਰਾ ਨਾਂ ਲਈਦਾ ਹੁੰਦਾ ਪੁੱਤਰਾ, ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕੌਰ ਨਾਂ ਦੀ। ਹਰਲੀਨ ਕੌਰ, ਕਿੰਨਵੀਂ ਚ ਪੜ੍ਹਦੀ ਆ?
ਮੈਂ ਸੱਤਵੀਂ ਵਿੱਚ।
ਸੱਤਵੀਂ ਚ। ਤੇ ਹੁਣ ਆਪਾਂ ਗੁਰਮਤਿ ਕਲਾਸਾਂ ਸ਼ੁਰੂ ਕਰਨੀਆਂ, ਛੁੱਟੀਆਂ ਨਾ ਜੂਨ ਦੀਆਂ, ਚੰਗਾ ਲੱਗਦਾ ਆ?
ਹਾਂਜੀ।
ਕਿ ਆਪਾਂ ਬਾਣੀ ਪੜ੍ਹਨੀ ਆ, ਬਾਣੀ ਸਿੱਖਣੀ ਆ, ਜਪਜੀ ਸਾਹਿਬ, ਮੂਲ ਮੰਤਰ, ਰਹਿਰਾਸ ਸਾਹਿਬ।
ਹਾਂਜੀ, ਬਹੁਤ ਚੰਗਾ ਲੱਗਦਾ।
ਚੰਗਾ ਲੱਗਦਾ ਆ।
ਹਾਂਜੀ।
ਚਲੋ ਠੀਕ ਆ, ਅੱਜ ਆਪਾਂ ਸ਼ੁਰੂ ਕਰਦੇ ਆ, ਫਿਰ ਆਪਾਂ ਟੈਸਟ ਵੀ ਲਵਾਂਗੇ ਹਨਾ, ਫਿਰ ਉਹਦਾ ਨਾਮ ਵੀ ਦਵਾਂਗੇ। ਠੀਕ ਹੈ। ਆਪਣਾ ਨਾਮ ਕੀ ਹੈ ਪੁੱਤ?
ਵਿਹਾਨ ਕੁਮਾਰ।
ਵਿਹਾਨ ਕੁਮਾਰ ਹੈ ਨਾ। ਤੇ ਇੱਦਾਂ ਫਿਰ ਗੁਰਮਤਿ ਕਲਾਸਾਂ ਚੰਗੀਆਂ ਆਪਾਂ ਸ਼ੁਰੂ ਕਰੀਏ ਨਾ ਅੱਜ?
ਹਾਂਜੀ।
ਜਪਜੀ ਸਾਹਿਬ, ਰਹਿਰਾਸ ਸਾਹਿਬ, ਪੰਜਾਂ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਗੁਰੂ ਸਾਹਿਬਾਨ ਦੇ ਨਾਮ, ਹਨਾ?
ਹਾਂਜੀ।
ਠੀਕ ਹੈ। ਘਰੇ ਵੀ ਸਿਖਾਉਂਦੇ ਹੁੰਦੇ ਆ ਮੰਮੀ?
ਹਾਂਜੀ।
ਸਿਖਾਉਂਦੇ ਹੁੰਦੇ। ਕੀ ਆਉਂਦਾ ਤੁਹਾਨੂੰ, ਸੁਣਾਓ ਫੇਰ।
ਪੰਜ ਪਿਆਰਿਆਂ ਦੇ ਨਾਮ।
ਪੰਜ ਪਿਆਰਿਆਂ ਦੇ ਨਾਮ ਆਉਂਦੇ ਆ? ਚਲ ਬੋਲ ਕੇ ਸੁਣਾ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਕਿਆ ਬਾਤ ਆ ਬਈ, ਇਹਨੂੰ ਤਾਂ ਪਹਿਲੇ ਹੀ ਆਉਂਦੇ, ਤੂੰ ਤਾਂ ਨਾਮ ਪਹਿਲੇ ਜਿੱਤ ਜਾਣਾ ਬਈ। ਹੈਂ? ਵਧਾਈ ਹੈ ਇਹਨਾਂ ਦੇ ਮਾਂ ਪਿਓ ਨੂੰ ਜਿਹੜੇ ਇਹਨਾਂ ਨੂੰ ਇਸ ਪਾਸੇ ਲਾਉਂਦੇ ਆ। ਸੋ ਪੁੱਤ, ਤੁਹਾਨੂੰ ਕੀ ਆਉਂਦਾ ਆ?
ਮੈਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ।
ਆਉਂਦੇ ਆ? ਚੱਲ ਬੋਲ ਕੇ ਦੱਸ ਦੇ ਇੱਕ ਵਾਰੀ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ।
ਜੁਝਾਰ ਸਿੰਘ ਜੀ, ਬਹੁਤ ਵਧੀਆ। ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਪੁੱਤ, ਕੀ ਨਾਮ ਆਪਣਾ?
ਹਰਜਸ।
ਹਰਜਸ ਸਿੰਘ ਹੈ ਨਾ? ਓਕੇ। ਕੀ ਕੀ ਆਉਂਦਾ ਆਪਾਂ ਨੂੰ? ਨਾਂ ਆਉਂਦੇ ਪੰਜਾਂ ਸਿੰਘਾਂ ਦੇ, ਚਾਰ ਸਾਹਿਬਜ਼ਾਦਿਆਂ ਦੇ, ਗੁਰੂ ਸਾਹਿਬ ਦੇ ਆਉਂਦੇ ਆ? ਨਹੀਂ ਆਉਂਦੇ? ਕੋਈ ਨਹੀਂ, ਫੇਰ ਕਿਉਂ, ਆ ਜੂਗੇ। ਹੋਰ ਠੀਕ ਠਾਕ ਆ? ਕਿੰਨਵੀਂ ਚ ਪੜ੍ਹਦਾ ਮੇਰਾ ਪੁੱਤ?
ਥਰਡ ਕਲਾਸ ਚ ਪੜ੍ਹਦਾ। ਕਿਹੜੇ ਸਕੂਲੇ?
Innocent.
Innocent school, okay. ਲਓ ਜੀ, ਇਹ ਸਿੰਘ ਵੀ ਆਪਣਾ ਹੁਣ ਨਾਂ ਚੇਤੇ ਕਰੂਗਾ ਮਹਾਰਾਜ ਦੇ। ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਕਿੱਦਾਂ ਪੁੱਤ, ਕੀ ਨਾਂ ਆਪਣਾ?
ਗਗਨਦੀਪ ਕੌਰ।
ਗਗਨਦੀਪ ਕੌਰ, ਕਿੰਨਵੀਂ ਚ ਪੜ੍ਹਦੀ ਪੁੱਤ?
ਛੇਵੀਂ 'ਚ।
ਛੇਵੀਂ ਚ। ਇਹ ਕੀ ਆਉਂਦਾ ਤੈਨੂੰ ਗੁਰਮਤਿ ਦਾ?
ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ।
ਪੰਜਾਂ ਪਿਆਰਿਆਂ ਦਾ ਨਾਮ ਵੀ ਆਉਂਦੇ, ਚਾਰ ਸਾਹਿਬਜ਼ਾਦਿਆਂ ਦਾ ਨਾਮ ਵੀ ਆਉਂਦੇ ਹੈ। ਚੱਲ ਬੋਲ ਕੇ ਦਿਖਾ ਦੇ ਫਿਰ ਇੱਕ ਵਾਰੀ।
ਬਾਬਾ ਦਇਆ ਸਿੰਘ ਜੀ, ਭਾਈ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ।
ਹਾਂਜੀ, ਕੋਈ ਨੀ। ਹਾਂਜੀ।
ਭਾਈ ਸਾਹਿਬ
ਹਾਂ ਬੱਲੇ, ਤੇ ਚਾਰ ਸਾਹਿਬਜ਼ਾਦੇ ਨਾਮ ਵੀ ਬੋਲਦੇ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਕਿਆ ਬਾਤ ਹੈ। ਪਤਾ ਕਿੰਨੇ ਸਿਖਾਏ ਇਹ?
ਆਪ ਹੀ।
ਆਪ ਹੀ ਸਿੱਖੇ ਆ। ਇਹ ਗੁਰੂ ਸਾਹਿਬ ਕੋਲ ਜਾਣਾ ਚੰਗਾ ਲੱਗਦਾ, ਗੁਰਦੁਆਰਾ ਸਾਹਿਬ ਜਾਣਾ?
ਹਾਂਜੀ, ਬਹੁਤ ਵਧੀਆ।
ਹੈ ਸੋਹਣਾ ਲੱਗਦਾ ਆ। ਬਾਣੀ ਆਉਂਦੀ? ਬਾਣੀ ਪੜ੍ਹਦੇ ਹੁੰਦੇ ਆ? ਮੂਲ ਮੰਤਰ, ਇੱਕ ਓੰਕਾਰ ਕਿੰਨਾ ਆਉਂਦਾ?
ਅੱਧਾ।
ਅੱਧਾ ਆਉਂਦਾ ਆ। ਆਪ ਪੂਰਾ ਸਿੱਖ ਜਾਣਾ। ਕੋਈ ਛੁੱਟੀਆਂ ਨਾ ਹੁਣ ਆਪਾਂ ਰੋਜ਼ ਬੈਠਿਆ ਕਰਨਾ, ਠੀਕ ਆ? ਲੈ ਇਹ ਤਾਂ ਸਾਡੀ ਭਾਂਜੀ ਆ। ਉਹ ਕੀ ਨਾਂ ਆਪਣਾ?
ਜਾਪ ਕੌਰ।
ਇਹ ਸਾਡੀ ਜਾਪ ਕੌਰ ਆ। ਕਿੰਨਵੀਂ ਚ ਪੜ੍ਹਦੀ ਆ?
ਚੌਥੀ ਚ।
ਚੌਥੀ ਚ ਪੜ੍ਹਦੀ ਆ। ਇਹ ਕੀ ਕੀ ਆਉਂਦਾ ਗੁਰਮਤਿ ਦਾ? ਪੰਜਾਬ ਕੁਛ ਨਹੀਂ ਆਉਂਦਾ? ਪੰਜਾਂ ਪਿਆਰਿਆਂ ਦਾ ਨਾਮ, ਚਾਰ ਸਾਹਿਬਜ਼ਾਦਿਆਂ ਦਾ ਨਾਮ, 10 ਗੁਰੂ ਸਾਹਿਬਾਨ, ਜਪਜੀ ਸਾਹਿਬ, ਮੂਲ ਮੰਤਰ ਨਹੀਂ ਆਉਂਦਾ ਕੁਛ? ਤਾਂ ਫੇਰ ਕੀ ਹੋਇਆ? ਲੈ ਆਪਾਂ ਹੁਣ ਸਿੱਖਾਂਗੇ ਸਾਰੇ ਜਣੇ, ਠੀਕ ਆ? ਲਓ ਜੀ, ਸਾਰੇ ਬੱਚੇ ਬੈਠੇ ਆ। ਇਹ ਚਲੋ ਮਹਾਰਾਜ ਕਿਰਪਾ ਕਰਨ ਇਹਨਾਂ ਨੂੰ ਗੁਰਮਤਿ ਨਾਲ ਜੋੜਨ ਲਈ ਮਹਾਰਾਜ ਨੇ ਆਪ ਹੀ ਉਪਰਾਲਾ ਕੀਤਾ ਆ। ਇਧਰ ਇੱਕ ਬੱਚਾ ਹੋਰ ਬੈਠਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿੰਨਵੀਂ ਚ ਪੜ੍ਹਦੇ ਬਾਬਾ ਜੀ ਆਪਾਂ? ਇਹ ਵੀ ਤਾਂ ਨਿਆਣਾ ਹੀ ਆ, ਇਹਨੂੰ ਵੀ ਆਪਾਂ ਹਾਂ। ਹੋਰ ਵਾਹਿਗੁਰੂ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ।
ਨੂੰ ਦਸਤਾਰ ਬੰਨਣਾ ਕਿਹਨੂੰ ਕਿਹਨੂੰ ਚੰਗਾ ਲੱਗਦਾ? ਦਮਾਲਾ ਕਿਹਨੂੰ ਕਿਹਨੂੰ ਸੋਹਣਾ ਲੱਗਦਾ? ਬੰਨਣ ਨੂੰ ਦਿਲ ਕਰਦਾ ਦਮਾਲਾ ਬੰਨਣਾ ਮੈਂ ਸੋਹਣਾ ਜਿਹਾ, ਹਨਾ? ਤੁਹਾਨੂੰ ਸਾਰਿਆਂ ਨੂੰ ਦਮਾਲਾ ਸੋਹਣਾ ਲੱਗਦਾ ਆ। ਚਲੋ ਆਪਾਂ ਦਮਾਲਾ ਵੀ ਸਿੱਖਾਂਗੇ ਸਾਰੇ ਜਣੇ। ਜਦੋਂ ਤੁਹਾਡੀ ਨਾ ਫਾਈਨਲ ਹੋਊਗਾ, ਆਪਾਂ ਦਮਾਲਾ ਬੰਨਾਂਗੇ ਤਾਂ ਸਾਰਿਆਂ ਦੇ, ਠੀਕ ਆ? ਸਵੇਰੇ ਸ਼ਾਮ ਆਪਣਾ ਜਦੋਂ ਸਕੂਲ ਜਾਣ ਤੋਂ ਪਹਿਲਾਂ ਨਿਤਨੇਮ ਕਰਨਾ, ਚਾਹੇ ਮੂਲ ਮੰਤਰ ਕਰੋ, ਵਾਹਿਗੁਰੂ ਜਾਪ ਕਰੋ, ਹਨਾ? ਠੀਕ ਹੈ ਨਾ? ਉਹ ਵੀ ਕਰਕੇ ਜਾਣਾ। ਰਾਤ ਨੂੰ ਸੌਣ ਲੱਗੇ ਵਾਹਿਗੁਰੂ ਜਾਪ ਕਰਕੇ ਸੌਂਇਆ ਕਰੋ, ਠੀਕ ਆ? ਭਾਵੇਂ 5-5 ਮਿੰਟ ਸੌਣ ਤੋਂ ਪਹਿਲਾਂ ਚੌਂਕੜਾ ਲਾ ਕੇ ਆਪਾਂ ਸਾਰਾ ਕੁਝ ਕਰਾਂਗੇ, ਹਨਾ? ਫਿਰ ਰੋਜ਼ ਕਰਨਾ ਤੁਸੀਂ। ਸਕੂਲ ਜਾਣ ਤੋਂ ਪਹਿਲਾਂ ਅਰਦਾਸ ਕਰਨੀ ਆ, ਮਹਾਰਾਜ ਸਕੂਲੇ ਚੱਲੇ ਆ ਤੇ ਸਾਨੂੰ ਤੁਸੀਂ ਵਧੀਆ ਵਿੱਦਿਆ ਦਿਓ, ਸੋਹਣੀ ਲਾਈਫ ਦਿਓ, ਜ਼ਿੰਦਗੀ, ਹੈ ਨਾ, ਆਪਣੇ ਨਾਲ ਜੋੜੋ। ਉਹ ਚੀਜ਼ ਛੋਟੀ ਛੋਟੀ ਅਰਦਾਸ, ਠੀਕ ਹੈ ਨਿਆਣਿਓ? ਫਿਰ ਡੇਲੀ ਕਰਨੀ ਆ। ਮੈਂ ਰੋਜ਼ ਘਰ ਦਾ ਤੁਹਾਡੇ ਪੁੱਛਿਆ ਕਰਨਾ, ਜਿਹੜਾ ਨਾ ਕੀਤੀ ਉਹਨੂੰ ਫਿਰ ਮੈਂ ਫੜ ਕੇ ਕੁੱਟਿਆ ਕਰਨਾ, ਠੀਕ ਆ? ਠੀਕ ਹੈ ਇੱਦਾਂ। ਲਓ ਜੀ, ਇਹ ਬੱਚਿਆਂ ਦੀ ਅੱਜ ਕਲਾਸ ਸ਼ੁਰੂ ਹੋ ਜਾਣੀ ਆ। ਅਰਦਾਸ ਕਰਿਓ ਇਹਨਾਂ ਬੱਚਿਆਂ ਲਈ ਕਿ ਇਹ ਮਹਾਰਾਜ ਨਾਲ ਜੁੜ ਸਕਣ, ਆਪਣੀ ਇਹ ਸੇਵਾ ਥਾਂ ਪਵੇ ਜਿਹੜੀ ਇਹ ਬੱਚੇ। ਤੇ ਅੱਜ ਇੱਕ ਦੋ ਸਾਡੇ ਜਿਹੜੇ ਸਟੂਡੈਂਟ ਆ ਨਾ, ਉਹ ਗੈਰ ਹਾਜ਼ਰ ਹੈ ਨਾ, ਸਾਡੀ ਕਿਰਤ ਹੈ ਨਹੀਂ ਗੀ, ਉਹਨੂੰ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਆ। ਉਹਦਾ ਥੋੜ੍ਹੀ ਪ੍ਰੋਬਲਮ ਸੀਗੀ, ਬਿਮਾਰ ਸੀਗੀ। ਇੱਕ ਬੰਦਾ ਆਪਣਾ ਹੋਰ ਆ ਜਾਣਾ ਨਾ, ਅਰਬ, ਉਹ ਵੀ ਭਾਂਜਾ ਆ ਸਾਡਾ ਤੇ ਉਹ ਵੀ ਆ ਜਾਣਾ। ਕਿੱਦਣ ਨੂੰ ਆਉਣਾ ਉਹਨੇ?
ਪਤਾ ਨਹੀਂ, ਆਇਆ ਨਾ ਬਸ।
ਆ ਜਾਣਾ ਨਾ ਇੱਕ ਦੋ ਦਿਨ ਚ।
ਦੋ ਦਿਨ ਚ ਆਉਣਾ।
ਲੋ ਉਹਦੀ ਕਲਾਸ ਵੀ ਨਾਲ ਹੀ ਲਾਵਾਂਗੇ। ਤੇ ਠੀਕ ਹੈ ਜੀ, ਆਪਾਂ ਇਹ ਵੀਡੀਓ ਤੁਹਾਨੂੰ ਇੱਦਾਂ ਹੀ ਪਾਉਂਦੇ ਰਵਾਂਗੇ ਤੇ ਬੱਚਿਆਂ ਲਈ ਕਰਿਓ ਅਰਦਾਸ। ਠੀਕ ਹੈ ਬਈ, ਕਰੀਏ ਵੀਡੀਓ ਬੰਦ, ਆਪਾਂ ਕਰੀਏ ਰਹਿਰਾਸ ਸਾਹਿਬ। ਠੀਕ ਹੈ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਬੱਚਿਆਂ ਨੂੰ ਵੀ ਇਹਨਾਂ ਛੁੱਟੀਆਂ ਦੇ ਵਿੱਚ ਗੁਰਮਤਿ ਦੇ ਨਾਲ ਜੋੜਨ ਲਈ ਉਪਰਾਲਾ ਕਰਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਇੱਦਾਂ ਦੀਆਂ ਚੰਗੀਆਂ ਵੀਡੀਓ ਦੇਖਣ ਲਈ। ਤੇ ਇਹਨਾਂ ਬੱਚਿਆਂ ਦੇ ਜੋ ਜੋ ਆਪਾਂ ਸਾਰਿਆਂ ਦੇ ਜੋ ਜੋ ਸਿੱਖਣਗੇ ਉਹਦੇ ਵਿੱਚ ਲਾਸਟ ਇੱਕ ਵੀਡੀਓ ਪਾਵਾਂਗੇ, ਉਹਦੇ ਵਿੱਚ ਕਿੱਥੇ ਤੱਕ ਪਹੁੰਚੇ ਆ ਬੱਚੇ। ਤੇ ਇਹ ਇਕੱਲੀ ਛੁੱਟੀਆਂ ਲਈ ਨਹੀਂ, ਅੱਗੇ ਵੀ ਇੱਦਾਂ ਹੀ ਇਹ ਸੇਵਾ ਜਾਰੀ ਰਹੂਗੀ। ਜੇ ਕੋਈ ਹੋਰ ਬੱਚਾ ਵੀ ਆਉਣਾ ਚਾਹੁੰਦਾ ਆ ਤਾਂ ਉਹ ਰੋਜ਼ ਸ਼ਾਮ ਨੂੰ ਘਰ ਆ ਸਕਦਾ ਹਨਾ, ਲਾਗੇ ਦਾ ਹਨਾ। ਠੀਕ ਹੈ ਨਾ, ਆਪਾਂ 5 ਵਜੇ ਦਾ ਟਾਈਮ ਰੱਖੀਏ ਹਨਾ, 5 ਵਜੇ ਦਾ ਹਨਾ, 5 5:30 ਵਜੇ ਦਾ ਤੁਸੀਂ ਆ ਸਕਦੇ ਆ ਜੀ।
ਹਾਂਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਸਟੂਡੈਂਟ ਸਾਡਾ ਮਿਸ ਸੀਗਾ, ਇਹ ਸਾਡੀ ਕੀਰਤ ਵੀ ਆ ਗਈ ਆ। ਦਿਲ ਲੱਗੇ ਢਿੱਡ ਸਹੀ ਹੋ ਗਿਆ, ਕੀ ਸੀਗਾ?
ਧੰਨ ਪਈ ਸੀ।
ਉਹ ਲੈ ਕੱਢਤੀ। ਲਓ ਜੀ, ਧੀ ਸਾਡੀ ਹੈ ਨਾ, ਇਹ ਵੀ ਪਹੁੰਚ ਗਈ ਆ। ਤੇ ਰਹਿਰਾਸ ਸਾਹਿਬ ਦਾ ਪਾਠ ਅੱਜ ਦਾ ਇਹਨਾਂ ਸਾਰਿਆਂ ਬੱਚਿਆਂ ਨਾਲ ਬਹਿ ਕੇ ਕਰ ਲਿਆ ਆ। ਠੀਕ ਹੈ ਜੀ, ਇੱਧਰ ਵੱਡੇ ਬੱਚੇ ਨੇ ਵੀ ਕਰ ਲਿਆ ਆ। ਤੇ ਠੀਕ ਹੈ ਨਾ, ਹੁਣ ਆਪਾਂ ਕਰੀਏ ਅਰਦਾਸ ਬੇਨਤੀ। ਤੇ ਇਹਦਾ ਬਲੌਗ ਰਹਿ ਗਿਆ ਸੀ ਤਾਂ ਬਈ ਤੁਹਾਨੂੰ ਦੱਸਿਆ ਕਿ ਸਾਡੀ ਕੀਰਤ ਵੀ ਆ ਗਈ ਆ। ਤੇ ਅਰਬ ਨੇ ਕੱਲ੍ਹ ਨੂੰ ਆ ਜਾ, ਪਰਸੋਂ ਆ ਜੂ ਹਨਾ। ਠੀਕ ਹੈ ਜੀ, ਇਹ ਆ ਸਾਡੀ ਕੀਰਤ, ਪ੍ਰਧਾਨ ਸਾਰਿਆਂ ਇਹਨਾਂ ਦਾ। ਤੁਹਾਡਾ ਪ੍ਰਧਾਨ ਇਹੀ ਆ ਨਾ?
ਇਹ 10 ਕਰੋੜ ਨਾਮ ਵੀ।
ਹਾਂ ਸੱਚ, ਆਪਾਂ ਤੈਨੂੰ ਪਤਾ ਅੱਜ ਗੁਰਮਤਿ ਕਲਾਸਾਂ ਸ਼ੁਰੂ ਕੀਤੀਆਂ ਨਾ, ਤੇ ਕੀ ਕੀ ਆਉਂਦਾ ਤੁਹਾਨੂੰ ਦੱਸੋ?
10 ਗੁਰੂਆਂ ਦੇ ਨਾਮ ਵੀ ਆਉਂਦੇ, ਸਾਹਿਬਜ਼ਾਦਿਆਂ ਦੇ ਵੀ ਨਾਮ ਆਉਂਦੇ, ਪੰਜ ਪਿਆਰਿਆਂ ਦੇ ਵੀ।
ਅੱਛਾ ਜੀ, ਸਾਰਾ ਕੁਛ ਆਉਂਦਾ। ਲੈ ਫਿਰ ਤਾਂ ਹੀ ਤੈਨੂੰ ਪ੍ਰਧਾਨ ਬਣਾਇਆ ਆਪਾਂ ਸਾਰਿਆਂ ਦਾ। ਤੇ ਕਿਹਨੇ ਸਿਖਾਈ?
ਆਪਣੇ ਆਪ ਹੀ ਸਿੱਖੇ ਆ।
ਇਹ ਦਿਲ ਕਰਦਾ ਇੱਦਾਂ ਵਧੀਆ ਮਹਾਰਾਜ ਦੀ ਬਾਣੀ ਵੀ ਪੜ੍ਹੀਏ, ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਈਏ, ਚੰਗਾ ਲੱਗਦਾ ਹੈ।
ਹਾਂਜੀ।
ਹੈਂ? ਤੇ ਦਸਤਾਰ ਬੰਨ੍ਹਣੀ, ਦਮਾਲਾ ਸੋਹਣਾ ਲੱਗਦਾ ਕਿ ਮੈਂ ਬੰਨਾਂ?
ਹਾਂਜੀ।
ਹੈ ਦਿਲ ਕਰਦਾ ਮੈਂ ਵੱਡੀ ਹੋ ਕੇ ਦਮਾਲਾ ਸਜਾਇਆ ਕਰਾਂ, ਮਹਾਰਾਜ ਦੀ ਸਿੰਘਣੀ ਬਣਨਾ, ਤਾਂ ਦਿਲ ਕਰਦਾ?
ਹਾਂਜੀ।
ਕਿਆ ਬਾਤ ਆ, ਫਿਰ ਤਾਂ ਬਹੁਤ ਕਿਰਪਾ ਬਈ ਤੇਰੇ ਤੇ।
ਹਾਂਜੀ।
ਚੱਲ ਕੀ ਸੁਣਾਊਂਗਾ ਫਿਰ ਅੱਜ? ਕੀ ਦਸਾਂ ਗੁਰੂ ਸਾਹਿਬ ਦੇ ਨਾਮ, ਦਸ ਗੁਰੂ ਸਾਹਿਬ ਦੇ ਨਾਮ ਸੁਣਾ ਦੇ।
ਸੁਣਾਵਾਂ?
ਹਾਂਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਨਾਨਕ ਗੋਬਿੰਦ ਸਿੰਘ ਜੀ।
ਤੇ ਹੋਣ ਵਾਲੇ ਗੁਰੂ ਕੌਣ ਹੈ ਆਪਣੇ?
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਸੱਚੀ?
ਓਏ ਹੋਏ, ਲਓ ਜੀ, ਇਹ ਆ ਨਿਆਣੇ ਸੱਚੀ, ਇਹਦੇ ਮਾਂ ਪਿਓ ਨੂੰ ਵਧਾਈਆਂ ਜਿਹੜੇ ਬੱਚੇ ਇਹਦੇ ਨੂੰ ਜੁੜੇ ਹੋਏ ਆ। ਫੇਰ ਬੇਨਤੀ ਆ, ਦੁਬਾਰਾ ਬਲੌਗ ਸ਼ੁਰੂ ਕੀਤਾ ਧੀ ਕਰਕੇ, ਕਿ ਆਪਣੇ ਆਪਣੇ ਬੱਚਿਆਂ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਸੀਂ ਇਸ ਪਾਸੇ ਲਾ ਸਕਦੇ ਆ। ਦੂਜਿਆਂ ਨੂੰ ਉਲਾਂਭੇ ਨਾ ਦਿਓ ਕਿ ਕਮੇਟੀਆਂ ਕੁਛ ਨਹੀਂ ਕਰਦੀਆਂ ਜਾਂ ਜਿਹੜੀ SGPC ਕੁਛ ਨਹੀਂ ਕਰਦੀ, ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਠੀਕ ਹੈ ਬਈ, ਠੀਕ ਹੈ, ਆਪਾਂ ਕਰੀਏ ਅਰਦਾਸ ਬੇਨਤੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।